ਜਿਹੜੀ ਬੀਜੇਪੀ ਹੈ, ਮੈਂ ਸਾਰੇ ਪੰਜਾਬ ਵਾਸੀਆਂ ਨੂੰ ਕਹਿੰਦਾ ਵੀ ਜਿਹੜੀਆਂ ਸਟੇਟਾਂ ਨੇ, ਦੇਖੋ ਸਾਡੇ ਨਾਲ ਬਹੁਤ ਸਿਆਣੀਆਂ ਸਟੇਟਾਂ ਨੇ, ਜਿਹੜੀਆਂ ਤਿੰਨ ਸਟੇਟਾਂ ਨੇ ਬੀਜੇਪੀ ਦੇ ਮੁੱਖ ਮੰਤਰੀ ਬਣਾਏ ਨੇ, ਉਹਨਾਂ ਦਾ ਕਾਰਨ ਇਹ ਹੈ ਕਿ ਡਬਲ ਇੰਜਣ ਸਰਕਾਰ ਬਣ ਗਈ ਉੱਥੇ।
ਦੇਖੋ, ਅਰੁਣ ਜੇਤਲੀ ਜੀ ਸਾਡੇ ਬਹੁਤ ਮਹਾਨ ਲੀਡਰ ਸੀ। ਉਹਨਾਂ ਨੇ ਦੇਸ਼ ਨੂੰ ਇੱਕ ਨਵੀਂ ਦਿਸ਼ਾ ਔਰ ਅ, ਇੱਕ ਨਵੀਂ ਸੋਚ ਦਿੱਤੀ ਆ। ਅਸੀਂ ਅੱਜ ਉਹਨਾਂ ਦਾ ਬਰਥਡੇ ਆ, ਅਸੀਂ ਉਹਨੂੰ ਵੀ ਸੈਲੀਬ੍ਰੇਟ ਕਰ ਰਹੇ ਹਾਂ, ਉਹਨਾਂ ਨੂੰ ਨਮਨ ਕਰ ਰਹੇ ਹਾਂ। ਉਹਨਾਂ ਦੇ ਮਾਰਗਦਰਸ਼ਨ ਤੇ ਅਸੀਂ ਚੱਲਦੇ ਹੋਏ ਅੱਗੇ ਪਹੁੰਚ ਸਕੀਏ।
ਭਾਰਤੀ ਜਨਤਾ ਪਾਰਟੀ ਜੋ ਮੈਂ ਦੇਖੀ ਹੈ, ਮੇਰਾ ਤਜਰਬਾ ਰਿਹਾ ਹੈ, ਇਹ ਉਹ ਪਾਰਟੀ ਹੈ ਜਿਹੜੀ ਗੱਲਾਂ ਤੋਂ ਵੱਧ ਗੱਲਾਂ ਤੋਂ ਵੱਧ ਕੰਮ ਕਰਕੇ ਦਿਖਾਉਂਦੀ।
ਇਸ ਵਕਤ ਮੌਜੂਦ ਹਾਂ ਭਾਰਤੀ ਜਨਤਾ ਪਾਰਟੀ Ludhiana ਦੇ ਦਫ਼ਤਰ ਦੇ ਵਿਖੇ। ਪ੍ਰਧਾਨ ਮੰਤਰੀ ਉਜਵਲਾ ਯੋਜਨਾ ਤਹਿਤ ਮੁਫਤ ਜੋ ਉਜਵਲਾ ਗੈਸ ਕਨੈਕਸ਼ਨ ਨੇ, ਉਹਨਾਂ ਦਾ ਇੱਕ ਸੌ ਇੱਕਵਾਂ ਜੋ ਵਿਤਰਨ ਸਮਾਰੋਹ ਹੈ, ਉਹ ਅੱਜ ਇੱਥੇ ਚੱਲ ਰਿਹਾ। ਉਹ ਅੱਜ ਮੇਲਾ ਹੋਣ ਵਾਲਾ ਹੈ ਤੇ ਨਾਲ ਦੇ ਨਾਲ ਅੱਜ ਇੱਕ ਬੜੀ ਖਾਸ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਕਹਿੰਦੇ ਭਾਰਤੀ ਜਨਤਾ ਪਾਰਟੀ ਦਾ ਇੱਕ ਜੋ ਆਪਸੀ ਪਿਆਰ ਹੈ, ਆਪਣੇ ਜੋ ਸਿਆਣੇ ਪੁਰਾਣੇ ਜਿਹੜੇ ਸਵਰਗਵਾਸੀ ਲੀਡਰ ਵੀ ਹੋਣ, ਉਹਨਾਂ ਦੇ ਵਾਸਤੇ ਵੀ, ਜਿਹੜੇ ਸਵਰਗਵਾਸੀ ਅਰੁਣ ਜੇਟਲੀ ਨੇ, ਪੰਜਾਬ ਸਰਕਾਰ 'ਚ ਮੰਤਰੀ ਵੀ ਰਹੇ ਨੇ, ਤੇ ਉਹਨਾਂ ਦੇ ਜਨਮ ਦਿਵਸ ਨੂੰ ਲੈ ਕੇ ਵੀ ਅੱਜ ਇੱਥੇ ਬਕਾਇਦਾ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਸੁਖਵੰਤ ਸਿੰਘ ਟਿੱਲੂ ਜੀ ਮੌਜੂਦ ਨੇ। ਸੁਖਵੰਤ ਸਿੰਘ ਜੀ, ਅੱਜ ਕੀ ਅੱਜ ਇੱਥੇ ਮੇਲਾ ਹੋਣ ਜਾ ਰਿਹਾ ਤੇ ਕਿਵੇਂ ਅਰੁਣ ਜੇਟਲੀ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਹੈ?
ਪਹਿਲਾਂ ਤਾਂ ਬੰਦੇ ਮਾਤਰਮ ਤੇ ਜੈ ਸ਼੍ਰੀ ਰਾਮ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਜਨਤਾ ਪਾਰਟੀ ਇੱਕੋ ਇੱਕ ਪਾਰਟੀ ਹੈ। ਮੈਂ ਜੋ ਦੇਖੋ, ਅਸੀਂ ਅਕਾਲੀ ਦਲ 'ਚ ਕੰਮ ਕੀਤਾ, ਹੋਰ ਪਾਸੇ ਵੀ ਕੰਮ ਕੀਤਾ। ਦੋ ਹਜ਼ਾਰ ਚੌਦਾਂ 'ਚ ਜੇਤਲੀ ਪਰਿਵਾਰ ਨਾਲ ਨਿੱਜੀ ਤੌਰ ਤੇ ਮੇਰਾ ਫੈਮਿਲੀ ਰਿਲੇਸ਼ਨ ਬਣ ਗਏ। ਇਹ ਇੱਕ ਪਾਰਟੀ ਹੈ ਜਿਹੜੀ ਕਿ ਵਰਕਰ ਨੂੰ ਅਰਸ਼ ਤੋਂ ਪਰਸ਼ ਫਰਸ਼ ਤੇ, ਫਰਸ਼ ਤੋਂ ਅਰਸ਼ ਤੇ ਪਹੁੰਚਾਉਣ ਵਾਲੀ ਪਾਰਟੀ ਆ। ਇੱਥੇ ਤੁਸੀਂ ਦੋ ਚੀਜ਼ਾਂ ਬੜੀਆਂ ਕੰਮ ਦੀਆਂ ਨੇ, ਜੇ ਤੁਸੀਂ ਸਿੱਖੀਆਂ ਜਾਂ ਸਿੱਖਣੀਆਂ ਨੇ ਜਾਂ ਤੁਸੀਂ ਪਤਾ ਵੀ ਕਰ ਸਕਦੇ ਹੋ, ਤੁਸੀਂ ਪੱਤਰਕਾਰ ਹੋ, ਰੋਜ਼ ਤੁਸੀਂ ਲੋਕਾਂ ਦੇ ਕੋਲੇ ਜਾਂਦੇ ਹੋ। ਸਭ ਤੋਂ ਵੱਡੀ ਗੱਲ ਇੱਥੇ ਇਹ ਹੈ, ਜਿਵੇਂ ਕਹਿੰਦੇ ਹੁੰਦੇ ਨਾ ਪੰਜਾਬੀ ਦੀ ਕਹਾਵਤ ਆ, ਫੰਡਰ ਗਾਂ ਨੂੰ ਪੱਠੇ ਨਹੀਂ ਪੈਂਦੇ ਇੱਥੇ, ਦੁੱਧ ਦੇਣ ਵਾਲੀ ਗਾਂ ਨੂੰ ਪੂਰਾ ਮਾਣ ਤੇ ਸਤਿਕਾਰ ਆ। ਇਸ ਕਰਕੇ ਜਿਹੜਾ ਬੰਦਾ ਵਰਕਰ ਕੰਮ ਕਰਦਾ ਇਸ ਪਾਰਟੀ ਦੇ ਵਿੱਚ, ਜਿਵੇਂ ਕਿ ਭਾਰਦਵਾਜ ਜੀ ਹੋ ਗਏ, ਆਪਣੇ ਮਨੋਜ ਜੀ ਹੋ ਗਏ, ਹੋਰ ਇਦਾਂ ਦੇ ਜਿਹੜੇ ਵਰਕਰ ਆ, ਉਹ ਜਿਹੜੇ ਵਰਕਰ ਆ ਇੱਥੇ ਜਿਹੜਾ ਕੰਮ ਕਰਦਾ, ਦੇਖ ਲਓ ਅਰੁਣ ਜੇਤਲੀ ਜੀ, ਮਤਲਬ ਰਹਿੰਦੀ ਬੀਜੇਪੀ ਦੇ ਵਿੱਚ ਰਹਿੰਦੀ ਦੁਨੀਆ ਤੱਕ ਜਿੰਨੀ ਦੇਰ ਚਲੋ ਇਹਨਾਂ ਨੂੰ ਯਾਦ ਕੀਤਾ ਜਾਊਗਾ, ਇਹਨਾਂ ਦੇ ਕੰਮਾਂ ਨੂੰ ਯਾਦ ਕੀਤਾ ਜਾਊ, ਇਹਨਾਂ ਦਾ ਸਤਿਕਾਰ ਤੇ ਮਾਣ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਪੁਰਾਣੇ ਲੀਡਰਾਂ ਨੂੰ ਵੀ ਪਾਰਟੀਆਂ ਸਤਿਕਾਰ ਕਰਦੀਆਂ ਨੇ। ਮੈਂ ਕਦੇ ਬਹੁਤ ਪਾਰਟੀਆਂ 'ਚ ਰਿਹਾ, ਮਤਲਬ ਅਕਾਲੀ ਦਲ 'ਚ ਹੀ ਰਿਹਾ ਪੱਚੀ ਤੀਹ ਸਾਲ, ਉੱਥੇ ਤੱਕ ਕਿਸੇ ਨੂੰ ਮਤਲਬ ਆਪਦੇ ਸਕੇ ਪਿਓ ਨੂੰ ਬੁਲਾਉਣਾ ਛੱਡਤਾ ਉਹਨਾਂ ਨੇ, ਦੂਜੀ ਬਰਸੀ ਤੇ ਵੀ ਨਹੀਂ ਪਤਾ ਲੱਗਣਾ ਵੀ ਕੌਣ ਆ ਕੌਣ ਨਹੀਂ। ਸੋ ਇਸ ਕਰਕੇ ਜਿਹੜੀ ਬੀਜੇਪੀ ਹੈ, ਮੈਂ ਸਾਰੇ ਪੰਜਾਬ ਵਾਸੀਆਂ ਨੂੰ ਕਹਿਣਾ ਵੀ ਜਿਹੜੀਆਂ ਸਟੇਟਾਂ ਨੇ, ਦੇਖੋ ਸਾਡੇ ਨਾਲ ਬਹੁਤ ਸਿਆਣੀਆਂ ਸਟੇਟਾਂ ਨੇ, ਜਿਹੜੀਆਂ ਤਿੰਨ ਸਟੇਟਾਂ ਨੇ ਬੀਜੇਪੀ ਦੇ ਮੁੱਖ ਮੰਤਰੀ ਬਣਾਏ ਨੇ, ਉਹਨਾਂ ਦਾ ਕਾਰਨ ਇਹ ਆ ਕਿ ਡਬਲ ਇੰਜਣ ਸਰਕਾਰ ਬਣ ਗਈ ਉੱਥੇ। ਜਿਹੜੀਆਂ ਸਕੀਮਾਂ ਨੇ, ਦੋ ਸੌ ਇਕਤਾਲੀ ਸਕੀਮਾਂ ਨੇ, ਜਿੰਨੀਆਂ ਵੀ ਸਕੀਮਾਂ ਨੇ ਬੀਬੀਆਂ ਭੈਣਾਂ ਲਈ, ਹੋਰ ਲਈ, ਤੇ ਇਹ ਸਕੀਮਾਂ ਜਿਹੜੀਆਂ ਸਟੇਟ ਸਰਕਾਰ 'ਚ ਹੋਰ ਹੁੰਦੀ ਆ ਤੇ ਸੈਂਟਰ ਸਰਕਾਰ ਹੋਰ ਹੁੰਦੀ ਆ। ਸਟੇਟ ਕਹਿੰਦੀ ਆ ਮੇਰੇ ਪੁਆਇੰਟ ਬਣਨ, ਜਿਹੜੀ ਸੈਂਟਰ ਸਰਕਾਰ ਹੁੰਦੀ ਆ ਉਹ ਕਹਿੰਦੀ ਆ ਵੀ ਸਾਡੀ ਪਾਰਟੀ ਦਾ ਨਾਂ ਉੱਚਾ ਰਹੇ। ਸੋ ਇਸ ਕਰਕੇ ਬੀਜੇਪੀ ਆ, ਭਾਰਤੀ ਜਨਤਾ ਪਾਰਟੀ ਆ ਜਿਹੜੀ, ਸਾਡੇ ਨਰਿੰਦਰ ਮੋਦੀ ਜੀ ਨੇ ਬੜੇ ਸਤਿਕਾਰਯੋਗ ਨੇ। ਇੱਥੇ ਰਜਨੀਸ਼ ਧੀਮਾਨ ਜੀ ਸਾਡੇ ਜ਼ਿਲ੍ਹੇ ਲੁਧਿਆਣੇ ਦੀ ਦੇਖ ਰੇਖ ਸੇਵਾ ਕਰ ਰਹੇ ਨੇ, ਬਹੁਤ ਦਿਲੋਂ ਕਰ ਰਹੇ ਨੇ। ਬਹੁਤ ਸੂਝਵਾਨ ਪੜ੍ਹੇ ਲਿਖੇ ਵਿੱਚ ਲੀਡਰ ਨੇ, ਵਿਕਰਮ ਸਿੱਧੂ ਵਰਗੇ ਅਤੇ ਹੋਰ ਬੜੇ ਆਪਣੇ ਅਨਿਲ ਸਰੀਨ ਜੀ ਹੋ ਗਏ, ਆਪਣੇ ਬਹੁਤ ਜ਼ਿਆਦਾ ਕਾਬਲ ਬੰਦੇ ਆ ਜਿਹੜੇ ਪਾਰਟੀ ਦੇ ਵਿੱਚ ਕੰਮ ਕਰ ਰਹੇ ਆ ਔਰ ਹਰੇਕ ਬੰਦੇ ਠੰਡੇ ਮਜ਼ੇ ਨਾਲ। ਇਹ ਨਹੀਂ ਫਿਰ ਸਾਡੀ ਪਾਰਟੀ ਦੇ ਵਿੱਚ ਕੋਈ ਕਰਪਟ ਨਹੀਂ, ਕੋਈ ਨਸ਼ੇ ਵਾਲਾ ਨਹੀਂ, ਵੇਚਣ ਵਾਲਾ ਜਾਂ ਖਰੀਦਣ ਵਾਲਾ ਨਹੀਂ, ਕੋਈ ਹੋਰ ਨਹੀਂ। ਬੜਾ ਸਤਿਕਾਰ ਆ, ਧੀਮੀ ਗਤੀ ਆ, ਜੋ ਪ੍ਰੋਗਰਾਮ ਉੱਪਰ ਆਉਂਦਾ ਉਹਨੂੰ ਪੂਰਾ ਫਾਲੋ ਕੀਤਾ ਜਾਂਦਾ। ਮੇਰੀ ਤਾਂ ਤੁਹਾਡੇ ਤੁਹਾਡੇ ਚੈਨਲ ਥਰੂ ਇੱਕੋ ਹੀ ਬੇਨਤੀ ਆ, ਤੁਹਾਡਾ ਚੈਨਲ ਵਧੇ ਫੁੱਲੇ, ਪ੍ਰਮਾਤਮਾ ਇਹਨੂੰ ਚੜ੍ਹਦੀਆਂ ਕਲਾਂ 'ਚ ਲੈ ਕੇ ਜਾਵੇ। ਔਰ ਜਿਹੜੀਆਂ ਭੈਣਾਂ ਨੇ, ਜਿਹੜੀਆਂ ਇਹਨਾਂ ਦੀਆਂ ਮਨੋਕਾਮਨਾ, ਅੱਜ ਇੱਥੇ ਤਿੰਨ ਚਾਰ ਸੌ ਬੀਬੀ ਦੀ ਮਨੋਕਾਮਨਾ ਪੂਰੀ ਹੋਈ ਆ ਜੇਤਲੀ ਸਾਹਿਬ ਦੇ ਜਨਮ ਦਿਨ ਤੇ, ਤੇ ਅੱਜ ਸਾਡੇ ਰਜਨੀਸ਼ ਧੀਮਾਨ ਜੀ ਦਾ ਵੀ ਜਨਮ ਦਿਨ ਆ, ਤੇ ਉਹਨਾਂ ਨੂੰ ਵੀ ਲੱਖ ਲੱਖ ਵਧਾਈਆਂ। ਸੋ ਇਸ ਕਰਕੇ ਇਹ ਬੀਬੀਆਂ ਭੈਣਾਂ, ਜੇ ਅਸੀਂ ਇਹੀ ਕਹਿੰਦੇ ਆ ਵੀ ਤੁਸੀਂ ਸਾਡੀ ਆਵਾਜ਼ ਘਰ ਘਰ ਪਹੁੰਚਾਓ, ਸਾਡੇ ਕੌਂਸਲਰ ਜਿਤਾਓ, ਸਾਡੇ ਐਮਪੀ ਜਿਤਾਓ, ਫਿਰ ਸਾਡੇ ਉਸ ਤੋਂ ਬਾਅਦ ਐਮਐਲਏ ਬਣਾ ਕੇ ਡਬਲ ਇੰਜਣ ਸਰਕਾਰ ਬਣਾਓ। ਨੋ ਡਾਊਟ ਕਿ ਮੋਦੀ ਸਰਕਾਰ ਜਿਹੜੀ ਸੈਂਟਰ ਦੇ ਵਿੱਚ ਦੁਨੀਆ ਦੀ ਤਾਕਤ ਨਹੀਂ ਉਹਨੂੰ ਕੋਈ ਰੋਕ ਦੇਵੇ, ਉਹ ਆਊਗੀ ਆਊਗੀ। ਮੇਰੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਚੈਨਲ ਮਾਧਿਅਮ ਨਾਲ ਵੀ ਜੇ ਸਕੀਮਾਂ ਦਾ ਆਨੰਦ ਮਾਣਨਾ ਤੇ ਸਰਕਾਰ ਸਾਫ਼ ਸੁਥਰੀ ਲੈਣੀ ਆ, ਇਮਾਨਦਾਰ ਬੰਦਿਆਂ ਤੋਂ ਤੁਸੀਂ ਚਾਹੁੰਦੇ ਹੋ, ਤੇ ਤੁਸੀਂ ਸਾਰੀਆਂ ਪਾਰਟੀਆਂ ਦੇਖ ਲਈਆਂ, ਗਰੰਟੀ ਵਾਲੀਆਂ ਵੀ ਦੇਖ ਲਈਆਂ ਤੇ ਦੂਜੀਆਂ ਵੀ ਦੇਖ ਲਈਆਂ। ਅਸੀਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡੀ ਲਕੀਰ ਵੱਡੀ ਖਿੱਚਾਂਗੇ ਤੇ ਅਸੀਂ ਵਰਕਰ ਕੰਮ ਕਰਾਂਗੇ ਤੇ ਇਹ ਪਾਰਟੀ ਨੂੰ ਉੱਪਰ ਲੈ ਕੇ ਜਾਵਾਂਗੇ। ਧੰਨਵਾਦ।
ਉਹ ਮਿਲਣਾ ਚਾਹੀਦਾ, ਉਹਦਾ ਜੋ ਹੱਕ ਆ, ਜਦੋਂ ਤੱਕ ਉਹਨੂੰ ਨਹੀਂ ਮਿਲਦਾ ਉਦੋਂ ਤੱਕ ਸਾਡੇ ਇਹ ਪ੍ਰਯਾਸ ਜਾਰੀ ਰਹਿਣਗੇ।
ਅੱਜ ਕਿੰਨੇ ਮਹਿਲਾਵਾਂ ਨੂੰ?
ਅੱਜ ਪੰਜ ਸੌ ਦੇ ਲਗਭਗ ਜਿਹੜੇ ਜ਼ਰੂਰਤਮੰਦ ਜਿਨ੍ਹਾਂ ਦੇ ਪਾਸ ਹੋ ਕੇ ਆਏ ਨੇ, ਉਹ ਇੱਥੇ ਉਹਨਾਂ ਨੂੰ ਇਹ ਸਿਲੰਡਰ ਵਿਤਰਿਤ ਕੀਤੇ ਜਾ ਰਹੇ ਨੇ।
ਅਤੇ ਜਨਮ ਦਿਨ ਵੀ ਹੈ ਸਾਡਾ ਜੇਟਲੀ ਸਾਹਿਬ ਦਾ, ਤੁਹਾਡਾ ਵੀ, ਔਰ ਕਿੱਦਾਂ ਜੇਟਲੀ ਸਾਹਿਬ ਨੂੰ ਯਾਦ ਕਰ ਰਹੇ ਹੋ?
ਦੇਖੋ, ਅਰੁਣ ਜੇਤਲੀ ਜੀ ਸਾਡੇ ਬਹੁਤ ਮਹਾਨ ਲੀਡਰ ਸੀ। ਉਹਨਾਂ ਨੇ ਦੇਸ਼ ਨੂੰ ਇੱਕ ਨਵੀਂ ਦਿਸ਼ਾ ਔਰ ਇੱਕ ਨਵੀਂ ਸੋਚ ਦਿੱਤੀ ਆ। ਅਸੀਂ ਅੱਜ ਉਹਨਾਂ ਦਾ ਬਰਥਡੇ ਆ, ਅਸੀਂ ਉਹਨੂੰ ਵੀ ਸੈਲੀਬ੍ਰੇਟ ਕਰ ਰਹੇ ਹਾਂ, ਉਹਨਾਂ ਨੂੰ ਨਮਨ ਕਰ ਰਹੇ ਹਾਂ, ਉਹਨਾਂ ਦੇ ਮਾਰਗਦਰਸ਼ਨ 'ਤੇ ਅਸੀਂ ਚੱਲਦੇ ਹੋਏ ਅੱਗੇ ਪਹੁੰਚ ਸਕੀਏ। ਸੋ ਇਸ ਕਰਕੇ ਅੱਜ ਉਹਨਾਂ ਦਾ ਇਸ ਮੌਕੇ 'ਤੇ ਸਾਰਾ ਕੁਝ ਹੋ ਰਿਹਾ। ਔਰ ਜਿੱਥੇ ਤੱਕ ਅੱਜ ਬਾਈ ਚਾਂਸ ਅੱਜ ਦੇ ਦਿਨ 'ਤੇ ਮੇਰਾ ਜਨਮ ਦਿਨ ਆ, ਤਾਂ ਉਹਦੇ ਲਈ ਮੈਂ ਰਿਣੀ ਹਾਂ ਆਪਣੇ ਸਾਰੇ ਵੀਰਾਂ ਦਾ, ਕਾਰਜਕਰਤਾ ਦਾ, ਪਾਰਟੀ ਦੇ ਵਰਕਰਾਂ ਦਾ ਔਰ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਸ਼ੁਭ ਕਾਮਨਾਵਾਂ ਦਿੱਤੀਆਂ।
ਇਹ ਸਰ ਜੇਟਲੀ ਸਾਹਿਬ ਨੇ ਸ਼ੁਰੂਆਤ ਕੀਤੀ ਸੀ ਜੀ ਇਹ ਉਜਵਲਾ ਯੋਜਨਾ ਦੀ?
ਇਹ ਉਹਨਾਂ ਦੇ ਸਮੇਂ ਦੇ ਵਿੱਚ ਜਦੋਂ ਵਿੱਤ ਮੰਤਰੀ ਸੀ ਉਦੋਂ ਇਹ ਯੋਜਨਾ ਸ਼ੁਰੂ ਹੋਈ ਸੀ। ਸੋ ਦੇਸ਼ ਦੇ ਵਿੱਤ ਮੰਤਰੀ ਰਹੇ ਨੇ। ਸੋ ਇਸ ਕਰਕੇ ਅਸੀਂ ਅੱਜ ਉਹਨਾਂ ਦਾ ਵੀ ਅੱਜ ਬਰਥਡੇ ਵੀ ਸੀਗਾ, ਅਸੀਂ ਉਸ ਚੀਜ਼ ਨੂੰ ਵੀ ਸੈਲੀਬ੍ਰੇਟ ਕੀਤਾ।
ਸੋ ਗੱਲਬਾਤ ਕਰਦੇ ਹਾਂ ਸ਼ੀਨੂ ਚੁੱਗ ਜੀ ਨਾਲ, ਬੀਜੇਪੀ ਮਹਿਲਾ ਮੋਰਚਾ ਜ਼ਿਲ੍ਹਾ ਪ੍ਰਧਾਨ ਨੇ। ਸ਼ੀਨੂ ਜੀ, ਬੀਜੇਪੀ ਭਾਰਤੀ ਜਨਤਾ ਪਾਰਟੀ ਕੀ ਸਮਝਦੇ ਹੋ ਤੇ ਅੱਜ ਇਹਨੂੰ ਕਿੱਥੇ ਦੇਖਦੇ ਹੋ? ਇੱਥੋਂ ਆਪਾਂ ਗੱਲ ਸ਼ੁਰੂਆਤ ਕਰਦੇ ਹਾਂ।
ਆਮ ਜਨਤਾ ਤੋਂ ਪੁੱਛੋ, ਕਿਉਂਕਿ ਮੈਂ ਕਾਰਜਕਰਤਾ ਹਾਂ।
ਠੀਕ ਹੈ।
ਆਮ ਜਨਤਾ ਤੋਂ ਪੁੱਛੋ। ਅਗਰ ਆਮ ਜਨਤਾ ਤੋਂ ਪੁੱਛੋਗੇ ਤੇ ਉਹ ਉਹੀ ਕਹਿਣਗੇ ਜੋ ਤਿੰਨ ਰਾਜਿਆਂ ਨੇ ਕਿਹਾ ਹੁਣੇ, ਠੀਕ ਹੈ। ਤੇ ਭਾਰਤੀ ਜਨਤਾ ਪਾਰਟੀ ਜੋ ਮੈਂ ਦੇਖੀ ਹੈ, ਮੇਰਾ ਤਜਰਬਾ ਰਿਹਾ ਹੈ, ਇਹ ਉਹ ਪਾਰਟੀ ਹੈ ਜਿਹੜੀ ਗੱਲਾਂ ਤੋਂ ਵੱਧ ਗੱਲਾਂ ਤੋਂ ਵੱਧ ਕੰਮ ਕਰਕੇ ਦਿਖਾਉਂਦੀ ਹੈ।
ਮਤਲਬ Action speak louder than words.
Definitely, definitely does. Action speak louder than words.
ਠੀਕ ਹੈ। ਤੇ ਅੱਜ ਜੇ ਆਪਾਂ ਗੱਲ ਕਰੀਏ, ਇੱਕ ਸੌ ਇੱਕਵਾਂ ਉਜਵਲ ਗੈਸ ਕਨੈਕਸ਼ਨ ਵਿਤਰਨ ਸਮਾਰੋਹ ਹੋ ਰਿਹਾ। ਇਹ ਜਿਹੜੇ ਮਰਹੂਮ ਭਾਰਤ ਸਰਕਾਰ 'ਚ ਮੰਤਰੀ ਰਹੇ, ਵਿੱਤ ਮੰਤਰੀ ਅਰੁਣ ਜੇਟਲੀ, ਉਹਨਾਂ ਦੀ ਯਾਦ 'ਚ ਹੋ ਰਿਹਾ?
ਜੀ।
ਠੀਕ ਹੈ। ਇਹਦਾ ਮੇਨ ਮੋਟਿਵ ਕੀ ਹੈ ਇਹਦਾ?
ਮੇਨ ਮੋਟਿਵ ਇਹ ਹੈਗਾ ਜੇ ਬੇਸਿਕਲੀ ਉਜਵਲਾ ਯੋਜਨਾ ਉਹਨਾਂ ਭੈਣਾਂ ਵਾਸਤੇ ਹੈਗਾ ਹੈ ਜਿਹੜੀਆਂ ਚੁੱਲ੍ਹੇ ਤੇ ਅ, ਖਾਣਾ ਬਣਾਉਂਦੀਆਂ ਹਨ। ਚੁੱਲ੍ਹਾ ਫੂਕ ਫੂਕ ਕੇ ਕਿਧਰੇ ਨਾ ਕਿਧਰੇ it affects their health, ਤੇ ਉਹਨਾਂ ਦੀ ਹੈਲਥ ਬੈਨੀਫਿਟ ਉਹਨਾਂ ਤੱਕ ਇਹ ਚੀਜ਼ ਪਹੁੰਚੇ, ਇਸ ਵਾਸਤੇ ਇਹ ਭਾਰਤ ਸਰਕਾਰ ਨੇ ਸ਼ੁਰੂ ਕੀਤਾ, ਭਾਰਤੀ ਜਨਤਾ ਪਾਰਟੀ ਨੇ।
ਠੀਕ ਹੈ। ਤੇ ਅਜੇ ਹੋਰ ਕਿਹੜੇ ਆਉਣ ਵਾਲੇ ਸਮੇਂ 'ਚ ਉਪਰਾਲੇ ਆਪਾਂ ਹੋਰ ਦੇਖ ਸਕਦੇ ਹਾਂ ਜੋ ਬੀਜੇਪੀ ਵੱਲੋਂ ਆਪਦੇ ਦੇਸ਼ ਵਾਸੀਆਂ ਲਈ ਕੀਤੇ ਜਾਣ?
ਡੈਫੀਨਿਟਲੀ ਉਹ ਚੀਜ਼ਾਂ, ਕਾਫੀ ਚੀਜ਼ਾਂ ਤੁਹਾਨੂੰ ਅ, ਦੇਖਣ ਅ, ਵਿੱਚ ਆਉਣਗੀਆਂ, ਕਿਉਂਕਿ ਹਿੰਦੁਸਤਾਨ ਬਦਲ ਰਹਾ ਹੈ, ਹਮਾਰਾ ਦੇਸ਼ ਬਦਲ ਰਹਾ ਹੈ। ਪਹਿਲੀ ਪਾਰਟੀ ਇਹੋ ਜਿਹੀ ਹੈਗੀ ਹੈ, as a lady I am talking about, ਪਹਿਲੀ ਪਾਰਟੀ ਇਹੋ ਜਿਹੀ ਹੈ ਜਿਸਨੇ ਲੇਡੀਜ਼ ਵਾਸਤੇ ਸੋਚਣਾ ਸ਼ੁਰੂ ਕੀਤਾ ਹੈ।
ਵੂਮਨ ਇੰਪਾਵਰਮੈਂਟ ਦੀ ਤੁਸੀਂ ਗੱਲ ਕਰ ਰਹੇ ਹੋ, ਕਿਵੇਂ ਵੂਮਨ ਇੰਪਾਵਰਮੈਂਟ ਵਾਸਤੇ as compare to the other parties, whether regional parties or national parties, B J P ਇੱਕ ਸਟੈਪ ਅਹੈਡ ਕਿਵੇਂ ਹੈ?
I'm not talking about other parties. I would like to talk about Bharatiya Janata Party. As since twenty fifteen, it was the first time ਜਦੋਂ ਲੇਡੀਜ਼ ਵਾਸਤੇ ਸੋਚਿਆ ਗਿਆ, ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ, ਚਾਹੇ ਉਹ ਸੁਕੰਨਿਆ ਯੋਜਨਾ ਹੋਏ, ਉਜਵਲਾ ਹੋਏ, ਕੋਈ ਵੀ ਹੋਮ ਲੋਨ ਹੋਣ, ਕੁਛ ਵੀ ਹੋਏ, ਛੋਟੀ ਛੋਟੀ ਲੇਡੀਜ਼ ਵਾਸਤੇ ਜਿਹੜੇ ਛੋਟੇ ਛੋਟੇ ਰੋਜ਼ਗਾਰ ਕਰਦੀਆਂ ਹਨ, ਘਰੋਂ ਬੈਠ ਕੇ ਕੰਮ ਕਰਦੀਆਂ ਹਨ, ਉਹਨਾਂ ਦੀ ਯੋਜਨਾਵਾਂ ਹੋਣ, ਤੇ ਉਹ ਕਿਸਨੇ ਸ਼ੁਰੂ ਕੀਤੀਆਂ? ਭਾਰਤੀ ਜਨਤਾ ਪਾਰਟੀ ਜੀ।
ਸੋ ਤੁਸੀਂ ਰਿਜ਼ਰਵੇਸ਼ਨਸ ਦੀ ਗੱਲ ਕਰ ਰਹੇ ਹੋ, ਵੂਮਨ ਇੰਪਾਵਰਮੈਂਟ ਦੀ ਗੱਲ ਕਰ ਰਹੇ ਹੋ, ਪ੍ਰੈਜੈਂਟੇਸ਼ਨ ਦੀ ਗੱਲ ਕਰ ਰਹੇ ਹੋ, ਬੇਸਿਕਲੀ ਕਿਸ ਤੇ ਗੱਲ ਕਰ ਰਹੇ ਹੋ?
I am talking about working. I'm talking about working. ਠੀਕ ਹੈ, I'm not just talking about ਕਿ ਇਹ ਹੈ। ਇੰਜ ਤੇ ਲੋਕਾਂ ਨੇ ਹੋਰ ਵੀ ਬੜੇ ਵਾਅਦੇ ਕੀਤੇ ਸੀ ਮਹਿਲਾਵਾਂ ਨਾਲ, ਇੱਕ ਹਜ਼ਾਰ ਰੁਪਏ ਤੁਹਾਡੇ ਅਕਾਊਂਟ 'ਚ ਆਏਗਾ, ਆਇਆ? But yes, Bharatiya Janata party ਵਾਸਤੇ ਮੈਂ ਇੱਕ ਕਵਾਂਗੀ, ਮੋਦੀ ਜੀ ਵਾਸਤੇ ਇਹ ਕਵਾਂਗੀ, ਉਹ ਗੱਲਾਂ ਘੱਟ, ਕੰਮ ਜ਼ਿਆਦਾ ਕਰਦੇ ਆ।
ਫਿਰ ਕੀ ਕਾਰਨ ਹੈ ਕਿ ਕੇਂਦਰ ਤੁਹਾਡੀ ਸਰਕਾਰ ਸੀਗੀ, ਦੂਜੀ ਵਾਰ ਰਿਪੀਟ ਹੋਈ ਹੈ, ਪਰ ਪੰਜਾਬ ਸੂਬੇ ਨੇ ਤੁਹਾਨੂੰ ਫਤਵਾ ਕਿਉਂ ਨਹੀਂ ਦਿੱਤਾ? ਉਹਨੇ ਕਿਸੇ ਹੋਰ ਪਾਰਟੀ ਨੂੰ ਕਿਉਂ ਲੈ ਕੇ ਆਉਂਦਾ?
ਹੁਣ ਅਗਲੇ ਸਾਲ ਦੇਖਣੇ ਆ।
ਚਲੋ, will see. ਸੋ ਇਹ ਸਨ ਸ਼ੀਨੂ ਚੁੱਗ ਤੇ ਜਿਨ੍ਹਾਂ ਨੇ ਕਾਫੀ ਖੁੱਲ੍ਹ ਕੇ ਗੱਲਬਾਤ ਕੀਤੀ ਹੈ।
ਡੈਫੀਨੇਟਲੀ।
ਤੇ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਛੇ ਮਹੀਨੇ ਤੱਕ ਮੁੜ ਜੋ ਚੋਣਾਂ ਆਉਂਦੀਆਂ ਨੇ ਤਾਂ ਉਹਦਾ ਰਿਜ਼ਲਟ ਕੀ ਬਣਦਾ, ਤੇ ਫਿਰ ਜੇ ਵਿਧਾਨ ਸਭਾ ਚੋਣਾਂ ਆਉਂਦੀਆਂ ਨੇ ਤਾਂ ਫਿਰ ਭਾਰਤੀ ਜਨਤਾ ਪਾਰਟੀ ਕੀ ਰੁਖ ਅਪਣਾਉਂਦੀ ਹੈ, ਕਿਵੇਂ ਆਪਣੇ ਆਪ ਨੂੰ ਲੋਕਾਂ ਦੇ ਦਿਲਾਂ 'ਚ ਲੈ ਕੇ ਜਾਂਦੀ ਹੈ। ਕੈਮਰਾਮੈਨ ਐਮੀ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.